ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਦੀਦੀ ਕੋਲੇ ਆਏ ਹੋਏ ਸੀਗੇ ਤੇ ਇਹਨਾਂ ਦੀ ਸੀਰੀਜ਼ ਚੱਲ ਰਹੀ ਹੈ ਕਿਤੇ ਤਾਂ ਮੰਨਜਾ ਤਕਦੀਰੇ, ਜਿਸ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦੇ ਰਹੇ ਹੋ ਤੇ ਵੱਧ ਤੋਂ ਵੱਧ ਹੋਰ ਵੀ ਪਿਆਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ ਵੀ ਜ਼ਰੂਰ ਕਰੋ। ਇਹਦੇ ਨਾਲ ਹਾਂ, ਇਹਦੇ ਨਾਲ ਵੀ ਜਿਹੜੇ ਆਰਟਿਸਟ ਆ ਉਹਨਾਂ ਦਾ ਜਿਹੜਾ ਹੌਸਲਾ ਹੈ ਉਹ ਪੂਰਾ ਵੱਧਦਾ ਹੈਗਾ ਤੇ ਤੁਸੀਂ ਜੋ ਕਮੈਂਟ ਕਰਦੇ ਆ ਸਾਨੂੰ ਪਤਾ ਵੀ ਲੱਗਦਾ, ਜੋ ਸਾਡੇ 'ਚ ਜੋ ਕਮੀਆਂ ਹੁੰਦੀਆਂ ਉਹ ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਦੇ ਹਾਂ।
ਕਮੈਂਟ ਕਰਿਆ।
ਹਾਂਜੀ, ਬਿਲਕੁਲ। ਇਹ ਨਾ ਅੱਜ ਜਿਹੜਾ ਇਹ ਪਹਿਲਾ ਬਲੌਗ ਪੈ ਰਿਹਾ, ਇਹ ਮਨਦੀਪ ਦੇ ਚੈਨਲ ਤੇ ਪੈ ਰਿਹਾ। ਇਹਨਾਂ ਨੇ ਆਪਦਾ ਨਵਾਂ ਚੈਨਲ ਬਣਾਇਆ ਹੈ ਤੇ ਤੁਸੀਂ ਸਾਰਿਆਂ ਨੇ ਇਹਨਾਂ ਦੇ ਚੈਨਲ ਨੂੰ ਸਪੋਰਟ ਕਰਨੀ ਹੈ, ਹਨਾ? ਤੇ ਜਿਹੜੀ ਮੇਰੀ ਚੱਲ ਰਹੀ ਹੈ ਸੀਰੀਜ਼ ਕਿਤੇ ਤਾਂ ਮੰਨਜਾ ਤਕਦੀਰੇ, ਤੇ ਅਸੀਂ ਅੱਜ ਉਹਦੇ ਸੈੱਟ ਤੇ ਆ। ਇਹਨਾਂ ਦਾ ਵੀ ਉਹਦੇ ਵਿੱਚ ਗੁਆਂਢਣ ਦਾ ਕਰੈਕਟਰ ਹੈ, ਹਨਾ? ਤੇ ਉਸ ਤੋਂ ਬਾਅਦ ਸਾਡੀਆਂ ਜਿਹੜੀਆਂ ਵੀ ਅਗਲੀਆਂ ਸੀਰੀਜ਼ ਹੋਇਆ ਕਰਨਗੀਆਂ, ਉਹਦੇ 'ਚ ਇਹਨਾਂ ਦਾ ਬਹੁਤ ਸੋਹਣਾ ਕਰੈਕਟਰ ਆਪਾਂ ਲੈ ਕੇ ਆਇਆ ਕਰਾਂਗੇ। ਤੇ ਅੱਜ ਅਸੀਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਨਾਲ ਨਾਲ ਤੁਸੀਂ ਸਾਡੀ ਸੀਰੀਜ਼ ਦੇ ਕੁਝ ਕੁਝ ਕਲਿੱਪ ਵੀ ਦੇਖੋਗੇ, ਕਿਵੇਂ ਸਾਡਾ ਹਾਸਾ ਮਜ਼ਾਕ ਚੱਲਦਾ ਰਿਹਾ, ਕਿਵੇਂ ਅਸੀਂ ਸ਼ੂਟ ਕਰਦੇ ਆ, ਹਨਾ? ਸ਼ੂਟ ਕਰਨਾ ਸੱਚੀ ਕੋਈ ਬੜੀ ਸੌਖੀ ਗੱਲ ਨਹੀਂ ਹੁੰਦੀ। ਗਰਮੀ ਦੇ ਵਿੱਚ ਬਹੁਤ ਸਾਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਹਨਾ? ਕਿੰਨੀ ਧੁੱਪ ਦੇ ਵਿੱਚ ਸੀਨ ਕਰਨੇ ਪੈਂਦੇ ਆ, ਉਹ ਅਸੀਂ ਤੁਸੀਂ ਨਾਲ ਨਾਲ ਸਾਡੇ ਕਲਿੱਪਾਂ ਦੇ ਵਿੱਚ
ਹੁਣ ਦੇਖ ਲਓ, ਮੀਂਹ ਪਈ ਜਾਂਦਾ ਬਾਹਰ ਬਹੁਤ ਜ਼ਿਆਦਾ।
ਹਾਂ, ਹੁਣ ਹੁਣ ਅਸੀਂ ਫ੍ਰੀ ਹੋਏ ਆਂਗੇ, ਫਿਰ ਅਸੀਂ ਸੋਚਿਆ ਵੀ ਚਲੋ ਹੁਣ ਤੁਹਾਡੇ ਨਾਲ ਦੋ ਚਾਰ ਗੱਲਾਂ ਕੀਤੀਆਂ ਜਾਣ।
ਅਸੀਂ ਕਿੱਥੇ ਕਿੱਥੇ ਪਹੁੰਚਣਾ। ਸਹੀ ਗੱਲ ਆ, ਤੇ ਸਾਰੇ ਜਾਣੇ ਸਪੋਰਟ ਕਰਿਓ।
ਕਮੈਂਟ ਕਰਕੇ ਜ਼ਰੂਰ ਦੱਸਿਓ ਮਾੜਾ ਜਿਹਾ ਉਹਦੀ ਸ਼ਕਲ ਤੇ ਵੀ ਜ਼ੂਮ ਕਰਦੇ ਵੀ ਗੁਰਨਾਮ ਭੁੱਲਰ ਦਾ ਭਾਈ ਲੱਗਦਾ
ਲੱਗਦਾ ਕਿ ਨਹੀਂ?
ਗੁਰਨਾਮ ਭੁੱਲਰ ਦਾ ਭਾਈ ਛੋਟਾ।
ਲੈ ਵੀ ਮਿੱਤਰਾ, ਤੈਨੂੰ ਨਾਮ ਦੇਤਾ।
ਵੱਡਾ, ਅੱਛਾ ਵੱਡਾ।
ਚੱਲ।
ਗੁਰਨਾਮ ਭੁੱਲਰ।
ਗੁਰਨਾਮ ਭੁੱਲਰ ਹੁਣ ਪਤਾ ਕੀ ਆ?
ਦੰਦ ਦਿਖਾਈ, ਦੰਦ।
ਗੁਰਨਾਮ ਭੁੱਲਰ ਤੋਂ ਨਾ ਇਹ ਥੋੜਾ ਜਿਹਾ ਵੱਡਾ ਲੱਗਦਾ, ਉਹਦੇ ਵੀ ਦੰਦ ਆਈ ਆ। ਸੱਚੀ ਓਏ, ਮੈਂ ਮਜ਼ਾਕ ਨਹੀਂ ਕਰਦਾ ਜੱਸ। ਇਹ ਅਸਲ ਦੇ ਵਿੱਚ ਇਹ ਦੰਦ ਨਾ ਕਰਮ ਵਾਲੇ ਦੇ ਹੁੰਦੇ ਆ ਬਾਈ, ਸੱਚੀ ਗੱਲ ਆ। ਤੇਰੇ ਵੀ ਹੈਗੇ। ਨਹੀਂ, ਥੱਲੇ ਵਾਲੇ ਦਿਖਾ।
ਇਹ ਤਾਂ ਉਹਦੇ ਵਾਲੇ ਆ, ਇਹਦੇ ਤਾਂ ਭੂਤ ਜੀ ਵਾਲੇ ਆ।
ਤੇਰੇ ਨਾਲ ਤੇਰੇ ਬਹੁਤੇ ਬਲੌਗ ਦੇ ਵਿੱਚ ਤੇਰਾ ਦਮ ਨੇੜੀ ਤੇਰਾ ਲਾਵਾਂਗਾ ਐ ਕਰ।
ਆਹ ਦਿਖਾ ਦੇ ਮਾੜੇ ਜਿਹੜੇ।
ਮੇਰੇ ਤਾਂ ਬਾਈ ਦਵਾਈਆਂ ਨਾਲ ਖਰਾਬ, ਮੇਰੇ ਛੋਟੇ ਹੁੰਦੇ ਨਾ ਪਾਣੀ ਘਟ ਗਿਆ ਸੀਗਾ।
ਮੇਰੇ ਵੀ ਪਾਣੀ ਨਾਲ ਖਰਾਬ ਹੋ ਗਏ ਲੈ
ਹਾਂ, ਪਰ ਮੇਰਾ 40,000 ਰੁਪਇਆ ਮੰਗਿਆ ਉਹਨਾਂ ਨੇ ਸਾਰੇ ਟ੍ਰੀਟਮੈਂਟ ਦਾ।
ਚਿੱਟੇ ਕਰ ਦੇਣਗੇ।
ਮੈਂ ਕਿਹਾ, ਕਹਿੰਦਾ ਦੁੱਧ ਮੰਗਿਆ।
ਰਹਿਣ ਦੇ ਕਾ, ਇੰਨੇ ਦਾ ਤਾਂ ਤੂੰ ਹੈ ਨਹੀਂ ਜਿੰਨੇ ਪੈਸੇ।
ਫਿਰ ਤੂੰ ਇੰਨੇ ਨਵੇਂ ਹੀ ਲਵਾ ਲਾ ਬਾਈ, ਨਵੇਂ ਹੀ ਲਵਾ ਲਾ।
ਉਹ 40,000 ਰੁਪਏ ਚ ਲਾ ਕੇ ਮੇਰੇ ਤਾਂ ਦਵਾਈਆਂ ਨਾਲ ਖਰਾਬ, ਸਾਰਿਆਂ ਨੂੰ ਪਤਾ ਮੇਰੇ ਦੰਦਾਂ ਬਾਰੇ।
ਮੈਂ ਦਿਖਾਵਾਂ ਤੇਰੇ ਦੰਦ। ਦੰਦ ਦਿਖਾ ਨਾ।
ਉਹ ਮੇਰੇ ਦੰਦਾਂ ਬਾਰੇ ਸਾਰਿਆਂ ਨੂੰ ਪਤਾ ਵੀ ਮੇਰੇ ਦੰਦ ਖਰਾਬ ਹੋ ਗਏ।
ਮਨ ਕਰੇ ਕੋਈ ਰੋਟੀ ਖਾਣ ਲੱਗ ਰਿਹਾ, ਮੂੰਹ 'ਚ ਕੱਢਦੇ ਵੀ ਆ ਉਹ ਤੰਬਾਕੂ ਵਾਲੇ ਦੰਦ ਤਾਂ।
ਪਤਾ ਇਹ ਨਾ ਅਸਲ ਚ ਮੇਰੇ ਤਾਂ ਪਾਣੀ ਨਾਲ ਖਰਾਬ ਹੋ ਗਏ ਸੀ, ਮੇਰੇ
ਸੋਨੀ ਮੈਡਮ ਦੀ ਬੱਤੀ ਸੀ। ਇਹਦੇ ਮੇਰੇ ਦੰਦਾਂ 'ਚ ਸੁੱਖ ਹੈ ਇਹਦੇ ਕਰਮਾਂ 'ਚ।
ਦਵਾਈਆਂ ਵਾਲੀਆਂ ਲੱਗ ਗਈਆਂ ਮੇਰੇ।
ਮੇਰੇ ਦਿਖਦੇ ਨਹੀਂ ਹੈਗੇ ਦੰਦ, ਸੋਟ
ਆ ਜਿਹੜੀ ਕਹਿੰਦੀ ਸੀ ਭੂਤਾਂ ਵਰਗੇ ਦੰਦ ਆ ਇਹਦੇ, ਦੇਖ ਲਓ।
ਦੰਦਾਂ ਵਾਲਾ ਬੋਲਾਂਗੇ, ਬੱਤੀਆਂ ਵਾਲਾ ਬੋਲਾਂਗੇ।
ਵੰਨ ਸਵੰਨੇ ਦੰਦ ਦਿਖਾ ਦੇ ਅੱਜ।
ਜਿਹਦੇ ਬੋਲ ਪੂਰੇ ਹੁੰਦੇ ਤੇ ਕਿਹਦੇ ਬੱਤੀਆਂ ਦੰਦਾਂ ਹੁੰਦੇ ਤੇ 40 ਵਾਲੇ।
ਕੈਮਰਾਮੈਨ ਤੇ ਦਿਖਾਉਂਦਾ।
ਦੇਖ ਕੇ।
ਚਲੋ।
ਚਲੋ।
ਭੂਆ ਦੇ ਇਸ਼ੂ ਬੈਠੇ ਹੁੰਦੇ ਆ।
ਆ ਜੱਸ।
ਇੱਥੇ ਮਤਲਬ ਤੁਸੀਂ ਇਹ ਗੱਲ ਜੀ ਕਰੋ, ਸਹੁੰ ਲੱਗੇ ਪੁੱਤ ਕਾਲਜਾ ਠਰ ਗਿਆ ਵੇ ਤੇਰੇ ਆਉਣ ਨਾਲ ਹੁਣ ਮੈਨੂੰ ਘਰ ਭਰਿਆ ਭਰਿਆ ਲੱਗਦਾ।
Thank you by, thank you. ਅੱਜ ਮਨਪ੍ਰੀਤ ਦੇ ਦੇਖੀ ਮੇਰਾ ਪਹਿਲਾ ਵਲੌਗ ਹੈ ਜਿਹੜਾ ਮਨਪ੍ਰੀਤ ਦਾ ਤੂੰ ਮੇਰਾ ਸ਼ੂਟ ਕਰਕੇ ਦਿੱਤਾ। ਮੈਨੂੰ ਭੈਣ ਨੇ ਕਿਹਾ, ਮੈਨੂੰ ਕਹਿੰਦੀ ਨਾ ਤੂੰ ਵਲੌਗ ਸ਼ੂਟ ਕਰ ਲਿਆ ਕਰ, ਕਹਿੰਦੀ ਪਾਇਆ ਕਰ। ਮੈਂ ਕਿਹਾ ਚੱਲ ਮੈਂ ਵੀ ਕਰ ਲਿਆ ਕਰੂੰ।
ਦੇਖਿਆ, ਆਏ ਚਿੱਟੇ ਚਿੱਟੇ ਦੰਦ ਹੁੰਦੇ ਆ ਮੇਰੇ।
ਚਲੋ।
ਗੱਲ ਸਹੀ ਆ।
ਮੈਂ ਲਿਆ ਕੇ ਦੇਖਦੇ ਆ।
ਇਹ ਥੰਬਨੇਲ ਲਾ ਲਈ।
ਹਾਂ।
ਜਦੋਂ ਵੀ ਤੁਸੀਂ ਰੀਲ ਬਣਾਉਣੀ, ਤੁਸੀਂ ਬਈ ਸੀਨ ਡਿਸਕਸ ਕਰੋ।
ਆ ਜਾਓ ਬਈ ਲੈ ਮੈਂ, ਚਲੋ ਤੁਸੀਂ ਬੈਠੋ, ਸੀਨ ਕਰੋ ਸਟਾਰਟ, ਕਿਉਂਕਿ ਤੁਸੀਂ ਇੱਕ ਜਣਾ ਯਾਰ ਮਾਈਕ ਮੈਨੂੰ
ਵਲੌਗ ਨਾਲ ਵਲੌਗ ਭਿੜ ਗਿਆ।
ਮੇਰੇ ਕੋਲ ਹੈ ਆਪਣੇ ਮਾਈਕ।
ਲਓ ਜੀ, ਭਿੜ ਗਿਆ।
ਇੱਕ ਤੂੰ ਆ ਕੇ ਨਾ ਮਤਲਬ ਕਵਰ ਹੋ ਗਿਆ ਕੈਮਰੇ।
ਸੀਨ ਗਲਤ ਹੋ ਗਿਆ ਸੀ ਤੇ ਦੁਬਾਰਾ ਸਮਝਾ ਰਹੇ ਆ ਦੀਦੀ ਤੇ ਮੈਂ ਹੌਲੀ ਬੋਲ ਰਹੀ ਹਾਂ ਤਾਈਓ।
ਸਰੀਰ ਐ ਥੋੜਾ ਥੋੜਾ।
ਹੁਣ ਦੁਬਾਰਾ ਸ਼ੂਟ ਚੱਲੂਗਾ।
ਮਨਪ੍ਰੀਤ ਦੇ ਘਰ ਦਾ ਸੀਨ।
ਸਾਰੀ
ਤੇਰੇ ਘਰ ਦਾ।
ਚਲੋ ਸਾਇਲੈਂਟ ਬਈ ਪਲੀਜ਼।
ਸਾਰੀ ਚਰਬੀ ਇਹਦੀ ਤਾਂ ਨੂੰ ਆ ਕੇ ਐ ਬੋਲਿਆ ਸੀਗਾ।
ਲੈ ਚਲ ਆ ਜਾਓ, ਹੁਣ ਗਰਮੀ ਹੈ ਯਾਰ, ਮੰਨੇ ਸੀਨ ਲਾਉਣ ਦੇ, ਹੁਣ ਗਰਮੀ ਵਾਲੀਆਂ ਗੱਲਾਂ ਕਰਨੀਆਂ ਤੁਸੀਂ, ਠੀਕ ਹੈ? ਚਲੋ ਬਈ ਪਲੀਜ਼।
ਭੰਨ ਕੇ ਜਾਂਦਾ ਤੇਰਾ ਫੋਨ, ਮੈਂ ਫੇਰ ਤੈਨੂੰ ਲੱਗਦਾ ਪਤਾ।
ਬਾਹਰ ਵੀ ਨੀ ਟਿਕਣ ਦਿੱਤਾ ਗਿਆ ਮੈਂ ਤਾਂ।
ਤਾਂ ਤੂੰ ਮੇਰੇ ਬਾਅਦ ਪਈ ਆ।
ਹੂੰ।
ਚਾਰ ਦਿਨ ਉਹ ਗੱਲਾਂ ਕਰ ਲਈ। ਲੈ ਮੈਨੂੰ ਤਾਂ ਐ ਸੀਗਾ ਵੀ ਤੂੰ ਬਾਗੀ ਹੋਵੇਂਗੀ।
ਹੁਣ ਉਹ ਜਾਣਾ ਆਪਦੇ ਵਾਲੀ ਵੀਡੀਓ 'ਚ ਮੇਰੇ ਨਾਲ ਬਾਲਾ ਅੜਦਾ ਹੈ।
ਕੌਣ?
ਇਸ਼ੂ।
ਕਾਹਤੋਂ?
ਹੈ ਭਾਬੀ, ਫਿਰ ਮੇਰੇ ਵਿਆਹ 'ਚ ਤੂੰ ਕਿਵੇਂ ਨੱਚੇਂਗੀ? ਫਿਰ ਬਾਈ ਨਾਲ ਤੂੰ ਆਹ ਗਾਣੇ ਤੇ ਨੱਚੇਂਗੀ, ਤੇਰੀ ਮੇਰੀ ਜੋੜੀ ਹੈ। ਤੇ ਮੈਂ ਕਹੂੰਗੀ, ਮੈਂ ਕਹਿੰਦਾ ਨਹੀਂ ਵੀ ਤੂੰ ਕਿਵੇਂ ਨੱਚੇਂਗਾ, ਮੈਂ ਤਾਂ ਫਿਰ ਐ ਨੱਚੂਗਾ। ਕਿਹੜਾ ਗਾਣਾ ਗਾਉਂਦਾ ਸੀ ਉਦੋਂ? ਆਏ ਜੇ ਨੱਚੇ ਫਿਰ ਮੈਂ ਤਾਂ ਐ ਨੱਚੂਗਾ ਬਾਲਾ।
ਚਲੋ।
ਇੱਥੇ ਬੈਠ ਆ ਪੌੜੀ ਤੇ।
ਫਿਰ ਉਹਨਾਂ ਨੇ ਵੀ ਆਉਣਾ ਗਾ। ਇਹਨਾਂ ਸਿੰਦਰਪਾਲ ਨੇ ਵੀ ਆਉਣਾ, ਉਹ
ਸਿੰਦਰਪਾਲ।
ਸਿੰਦਰਪਾਲ ਨੇ ਵੀ ਆਉਣਾ, ਇਹਨੇ ਵੀ ਆਉਣਾ।
ਇਹ ਤਾਂ ਇਹਨੂੰ ਕਿਹਾ ਤਾਂ ਟੱਪ ਕੇ ਸਿੱਧਾ ਇੱਥੇ ਬਹਿ ਗਈ ਆ ਕੇ ਦਵਾ ਦਵਾ। ਹਾਏ ਹਾਏ ਭਾਬੀ ਦਿਖਾ।
ਉਹ ਕੀ ਹੋ ਗਿਆ? ਮੈਂ ਮੋਚ ਪੈ ਗਈ ਲੱਗਦਾ। ਮੈਂ ਕਰਾਂ ਹੁਣ ਲੈ ਮੈਂ ਟਿਕ ਜਾ ਤੂੰ ਕਰਨ ਆ ਜਾ, ਆ ਜਾ ਓਏ।
ਟਿਕ ਜਾ।
ਆ ਜਾ।
ਹਾਂ।
ਠੀਕ ਹੈ, ਮੋਚ ਪੈ ਗਈ, ਮੈਂ ਕਰਦਾ ਹੁਣ ਮੋਚ ਪੈ ਗਈ।
ਮੈਂ ਮੈਨੂੰ ਘੁੰਮਣਾ ਪਊਗਾ ਫਿਰ, ਮੈਨੂੰ ਐ ਸੈੱਟ ਕਰੂੰਗੀ ਤੈਨੂੰ। ਇੱਧਰ ਆ ਜਾ ਤੂੰ, ਮਾੜਾ ਮਾੜਾ ਬੜਾ ਜਿਹਾ ਇੱਧਰ ਆ ਜਾ।
ਪਹਿਲਾਂ ਮੈਂ ਸਾਧੂ ਵੈਦ ਦੇ ਵੀ ਲੱਗਿਆ ਰਿਹਾ, ਕੰਮ ਸਿੱਖਦਾ ਹੁੰਦਾ ਸੀ। 3 ਕੁ ਮਹੀਨੇ ਲਾਇਆ, ਸਭ ਭਜਾਤਾ ਮੈਨੂੰ ਉਹਨੇ।
ਜ਼ਿਆਦਾ
ਮੇਰੇ ਲੱਛਣ ਦੇਖ ਕੇ ਕਹਿੰਦਾ ਭੱਜ ਜਾ।
ਕਰਤਾ ਹੂੰ ਫਿਰ ਤਾਂ।
ਹਾਂ।
ਉਹ ਦੋਨੋਂ ਵੀ ਰਹਿ ਗਏ ਹੋਣੇ ਆ।
ਹੈ ਐ ਕਹਿੰਦੇ ਇੱਥੇ ਨਾ ਬਣਨਾ ਤੈਨੂੰ
ਮੈਂ ਡਿੱਗੂੰਗੀ।
ਉੱਪਰ ਕਰ ਲੈਣੇ ਆ ਜੀ।
ਆ ਜਾ।
ਉਹ ਸੀਨ ਬਣਾਓ, ਉੱਤੋਂ ਰੁੜਦੀ ਜੀ ਆਉਂਦੀ ਆ।
ਐਡੀ ਪ੍ਰੋਡਕਸ਼ਨ ਨਹੀਂ ਲਾਈ ਆਪਾਂ ਨੂੰ ਸਾਹ ਸਾਹ ਹੋਰ ਰੁੜਦੀ ਆ। ਕਹਿੰਦੀ ਉਹ ਐਂ ਕਹਿੰਦੀ ਸੀਨ ਲਾਓ, ਉਹ ਤਾਂ ਰੁੜਦੀ ਆਉਂਦੀ ਆ। ਮੈਂ ਕਿਹਾ ਐਡੀ ਆਪਾਂ ਪ੍ਰੋਡਕਸ਼ਨ ਨਹੀਂ ਲਾਈ, ਉਹ ਚੱਕ ਕੇ ਲੱਗ ਜਾਣੀ ਵੀ ਔਖੀ ਹੋਈ ਉਹ।
ਹਾਂ, ਕਿੱਥੇ
ਕਹਿੰਦੇ ਉੱਪਰ ਆ ਕੇ ਸੀਨ ਕਹਿੰਦੇ।
ਉੱਤੇ ਕਹਿੰਦਾ ਤੁਹਾਨੂੰ, ਕਹਿੰਦਾ ਉੱਤੇ ਡਿੱਗਣ ਦਾ।
ਇਹ ਸੀ ਉੱਚੀ ਬੋਲ ਕੇ ਕਰਦੀ ਸੀ ਤਾਂ ਧੜਕਣ ਵੱਜ ਜਾਂਦੀ। ਜੇ ਮੇਰੀ ਮਾਂ ਇੱਥੇ ਆ ਕੇ ਚੀਕਣ ਲੱਗ ਗਈ ਨਾ, ਇਹਨੇ ਹੱਥਾਂ ਪੈਰਾਂ ਚ ਆ ਜਾਣਾ ਉਹਦੇ।
ਕੋਠੇ ਤੇ ਲਾਉਣਾ ਸੀ? ਠੀਕ ਹੈ, ਚੱਲ ਕੋਈ ਨੀ।
ਬਸ।
ਦੇ ਦੋ ਮੈਨੂੰ।
ਹਾਂ, ਨਕਲੀ ਜਿਹਾ ਲੱਗੂ ਕੱਪੜਾ ਜਿਹਾ ਤਾਂ ਜਦੋਂ ਬਈ।
ਕੋਈ ਨਹੀਂ, ਮੈਂ ਇੱਥੋਂ ਦਿੰਦੀ ਹਾਂ ਸਟੂਲ।
ਆ ਹੈਗਾ।
ਝਾੜ ਲਾ ਦੂੰਗਾ।
ਆ ਜਾ ਬਸ।
ਚੱਲ।
ਆਹੋ, ਕੋਈ ਚੱਜ ਦਾ ਕੱਪੜਾ ਚੱਕ ਲਓ ਕੋਈ।
ਹੁਣ ਝਾੜਨਾ ਹੀ ਆ ਭੈਣੇ।
ਹੁਣ ਕੱਪੜਾ ਵੀ ਚੱਜ ਦਾ ਚਾਹੀਦਾ।
ਲੰਬਾ ਚਾਹੀਦਾ ਇਹਨਾਂ ਦਾ ਕੱਦ ਛੋਟਾ।
ਮਨਪ੍ਰੀਤ, ਕਿਵੇਂ ਡਿੱਗੇਂਗੀ?
ਪਤਾ ਹੀ ਨਹੀਂ।
ਵੱਡੀ ਆ ਓਏ ਤੈਨੂੰ। ਚਲੋ ਫੜ ਕੇ ਨਾ ਇੱਥੋਂ ਐਂ ਆ ਲੱਗਦਾ ਓਏ।
ਹਾਂ।
ਹਨਾ, ਹਾਂ ਠੀਕ ਆ। ਸੋਨੂੰ ਤੇਰਾ ਸੀ ਨਾ।
ਹਾਂ ਹਾਂ।
ਹਾਂ ਹਾਂ, ਮੈਂ ਇੰਨਾ ਹੀ ਰੱਖੂੰਗਾ, ਟੇਬਲ ਤੇ ਹੀ ਰੱਖੂੰਗਾ।
ਹੈਂ?
ਟੇਬਲ ਤੱਕ ਹੀ ਰੱਖੂੰਗਾ ਮੈਂ, ਆਹ ਸੋਟੀ ਨਹੀਂ ਆਉਣ ਦੇਣੀ ਹੈਗੀ।
ਹਾਂ, ਇੱਥੇ ਰੱਖਿਆ।
ਰੱਖੂੰਗਾ।
ਠੀਕ ਹੈ।
ਬਾਅਦ ਚੋਂ ਡੇਗੂੰਗਾ।
ਮਾਟੀ ਪਾਇਆ ਆ।
ਸੱਟ ਨਾ ਮਰਵਾ ਦੇ।
ਨਾ ਨਾ ਦੇ, ਇਹਦੇ ਸੱਟ ਕਿੱਥੇ ਵੱਜੂਗਾ? ਐ ਲਾਉਣਾ।
ਡਿੱਗ ਜੇ।
ਨਹੀਂ ਡਿੱਗਦੇ, ਐ ਤਾਂ ਬੋਝ ਲਾ ਕੇ।
ਛਾਲ ਮਾਰਿਓ ਚੰਗਾ ਜੇ।
ਛਾਲ ਮਾਰੀ ਜੇ ਡਿੱਗਣ ਲੱਗੀ।
ਬਾਣਾ ਨਾ ਹੋ।
ਮੈਂ ਚੱਕਰ ਨਾ ਆ ਜਾ।
ਚੱਲ ਕੋਈ ਨੀ।
ਚਲੋ, ਰੋਲ ਕੈਮਰਾ ਐਕਸ਼ਨ।
ਅੱਖ ਚ ਨਾ ਪਾ ਲਈ। ਤੈਨੂੰ ਕਿਹਾ ਹੋਈ ਅੱਖ ਚ ਨਾ ਪਾ ਲਈ।
ਚਲਾ ਚਲਾ ਦੇ।
ਲੈ, ਉਹ ਹੱਸੀ ਜਾਂਦੀ ਆ।
ਮੈਂ ਤਾਂ ਉਹ ਝੂਟੇ ਜਾਈ ਜਾਂਦੇ।
ਬਸ ਤੂੰ ਹੁਣ ਕਰਿਆ ਹੋਇਆ ਮੰਮੀ ਐਂ ਕਰਕੇ ਹੋਰ ਨੂੰ ਡਿੱਗ ਜਾ ਯਾਰ, ਬਸ ਡਿੱਗੀ ਦਿਖਾ ਦਾਂਗੇ ਦੁਬਾਰਾ।
ਡੱਬਾ ਲਾਈ।
ਤੂੰ ਬੋਲੀ ਨਾ, ਤੂੰ ਬੋਲੀ ਨਾ, ਬਸ ਇਹ ਉਹੀ ਛਾਲ ਮਾਰ ਦੂਗੀ ਤੇ ਛਾਲ ਮਾਰ ਦੂਗੀ। ਬੋਲੀ ਨਾ ਪ੍ਰਿੰਸ, ਤੂੰ ਫਿਰ ਵਿੱਚ ਆਉਂਦਾ।
ਬੋਲੀ ਨਾ, ਦੁਬਾਰਾ ਉੱਥੇ ਹੀ। ਚਲੋ, ਐਕਸ਼ਨ। ਗੱਡੀ ਹੋਣੀ ਚਾਹੀਦੀ। ਹਾਂ।
ਐਂ ਕਰ ਮਨਪ੍ਰੀਤ, ਖੜੀ ਇੱਥੇ ਮਾੜਾ ਜਿਹਾ ਇੱਕ ਵਾਰੀ। ਬਾਈ ਤੂੰ ਆਇਆ ਸੀ ਇੱਕ ਸੀਨ ਪਤਾ ਕੀ ਕਰ।
ਮੈਂ ਦੱਸਦੀ ਹਾਂ, ਜਦੋਂ ਪਹਿਲਾਂ ਮੀਂਹ ਪੈਂਦਾ ਹੁੰਦਾ ਸੀਗਾ ਤਾਂ ਜਦੋਂ ਸਾਡਾ ਬਚਪਨ ਛੋਟੇ ਹੁੰਦੇ ਸੀ ਹਨਾ, ਜਦੋਂ ਮੀਂਹ ਪੈਣਾ ਹੁੰਦਾ, ਫਟਾਫਟ ਆਪਦੀਆਂ ਕਿਤਾਬਾਂ ਕਾਪੀਆਂ ਕੱਢਦੇ, ਉਹਦੇ ਚੋਂ ਨਾ ਕਾਗਜ਼ ਪਾੜ ਕੇ ਉਹਦੀਆਂ ਕਿਸ਼ਤੀਆਂ ਬਣਾਉਂਦੇ।
ਬਣਾ ਲੈਂਦੇ।
ਕਿਸ਼ਤੀਆਂ ਬਣਾ ਕੇ ਫਿਰ ਜਦੋਂ ਇੰਨਾ ਇੰਨਾ ਉੱਚਾ ਪਾਣੀ ਜਦੋਂ ਜਾਂਦਾ ਹਨਾ, ਪਣਤਾਲਿਆਂ ਚੋਂ ਆਉਂਦਾ ਪਾਣੀ ਮਿੱਟੀ ਵਾਲਾ, ਉਹਦੀ ਖੁਸ਼ਬੂ ਵੀ ਬੜੀ ਵਧੀਆ ਹੁੰਦੀ ਸੀ। ਫਿਰ ਉਹਦੇ 'ਚ ਭੱਜ ਭੱਜ ਕੇ ਖੇਡਦੇ, ਕਿਸ਼ਤੀਆਂ ਚਲਾਉਂਦੇ ਹਨਾ। ਹੁਣ ਤਾਂ ਖੈਰ ਉਹ ਸਮਾਂ ਹੈ?
ਮੈਂ ਵੀ ਬਹੁਤ ਸੁੱਟੀਆਂ ਆਪਣੇ ਕਿਸ਼ਤੀਆਂ। ਕਿਸ਼ਤੀਆਂ।
ਕਿਸ਼ਤੀਆਂ, ਹਾਂ। ਹੁਣ ਨਹੀਂ ਨਾ ਬੱਚੇ ਕਿਸ਼ਤੀਆਂ ਚਲਾਉਂਦੇ।
ਹੁਣ ਤਾਂ ਫੋਨ।
ਹੁਣ ਤਾਂ ਮਾਂ ਉਹਦੀ ਕਹਿੰਦੀ, ਹਾਏ ਭਿੱਜ ਜਾਓਗੇ ਬੇਟਾ, ਭਿੱਜ ਜਾਓਗੇ, ਅੰਦਰ ਬਹਿ ਜਾਓ ਬੇਟਾ, ਠੰਡ ਲੱਗ ਜੂ ਬੇਟਾ, ਬੇਟਾ ਕੋਲਡ ਹੋ ਜਾਊਗਾ ਤੁਹਾਨੂੰ।
ਉਹ ਸਾਨੂੰ ਕੁਛ ਨਹੀਂ।
ਭੈਣੇ, ਸਾਡੇ ਵਾਲੀ ਕੋਲਡ ਕੂਲਡ ਪਤਾ ਹੀ ਨਹੀਂ ਕੋਈ ਹੈ। ਕਹਿੰਦੇ ਨਾ ਓਏ, ਜੇ ਫੋੜੇ ਫਾੜੇ ਨਿਕਲੇ ਹੋਣ ਉਹਨਾਂ ਨੇ ਕਹਿੰਦੇ ਨਾ
ਹੋ ਜਾਣਗੇ ਪਿੱਤ ਪਿੱਤ ਮਰ ਜੂਗੀ। ਗਰਮੀ ਦੇ ਵਿੱਚ ਪਿੱਤ ਜ਼ਿਆਦਾ ਨਿਕਲਦੀ ਹੁੰਦੀ ਹੈ ਤੇ ਕਹਿੰਦੇ ਨਾ ਮੀਂਹ ਨਾਲ ਵੀ ਪਿੱਤ ਮਰ ਜੂ।
ਉਹਨਾਂ ਦੀ ਗੱਲ ਸੁਣੋ ਵੀ ਉਹ ਕੈਮਰੇ ਦੇ ਬੈਕ ਸਾਈਡ
ਹਾਂਜੀ ਬਾਈ। ਬਹੁਤ ਟਾਈਮ ਸਵੇਰ ਦੀ ਰਹੀ ਆ ਕੁੜੀ ਸਾਡੀ। ਕੀ ਕਹਿੰਦੇ ਬਾਈ?
ਕਹਿੰਦੀ ਸੀ ਅੱਗੇ ਬੱਚੇ ਬਹੁਤ ਨਹਾਉਂਦੇ ਸੀਗੇ ਵੀ ਛੋਟੇ ਛੋਟੇ, ਬਾਹਰ ਰੂੜੀਆਂ 'ਚ ਵੀ ਭੱਜੇ ਫਿਰਦੇ ਸੀ ਜਦੋਂ ਵੀ ਮੀਂਹ ਆਉਂਦਾ ਸੀ, ਗਲੀਆਂ 'ਚ ਭੱਜੇ ਫਿਰਦੇ, ਪਰ ਅੱਜ ਕੱਲ ਉਹ ਕੋਈ ਮਾਹੌਲ।
ਅੱਛਾ, ਇੱਕ ਹੋਰ ਗੱਲ ਦੱਸਦੀ ਹਾਂ, ਜਦੋਂ ਜਦੋਂ ਅਸੀਂ ਬਚਪਨ ਸੀ ਉਦੋਂ ਨਾ ਲੋਕਾਂ ਦੇ ਕੱਚੇ ਘਰ ਹੁੰਦੇ ਸੀ। ਜਦੋਂ ਜ਼ਿਆਦੇ ਤੇਜ਼ ਮੀਂਹ ਆ ਜਾਂਦਾ ਬਈ ਉਹਦੇ ਨਾਲ ਖੜਾਕ ਸੁਣਦਾ, ਹਾਏ ਕਿਹਦਾ ਘਰ ਡਿੱਗ ਗਿਆ, ਕਦੇ ਕਿਸੇ ਦੀ ਕੰਧ ਡਿੱਗ ਗਈ, ਕਦੇ ਕਿਸੇ ਦੀ, ਫਿਰ ਬਈ ਫਟਾਫਟ ਨਾ ਉਹ ਕੰਧਾਂ ਡਿੱਗਦੀਆਂ। ਫਿਰ ਉਹ ਮਤਲਬ ਮਿੱਟੀਆਂ ਹੁੰਦੀਆਂ ਸੀ ਜਿਹੜੀਆਂ ਲੋਕ ਬੱਠਲਾਂ 'ਚ ਪਾ ਪਾ ਕੇ ਵਧੀਆ ਮਿੱਟੀ ਚੱਕ ਕੇ ਲਿਆਉਂਦੇ ਵੀ ਘਰੇ ਇਕੱਠੀਆਂ ਕਰ ਲੈਂਦੇ ਹੁੰਦੇ ਲਿਆ ਕੇ ਮਿੱਟੀ ਦੇ ਬੱਠਲ, ਤੇ ਫਿਰ ਉਹਨੂੰ ਉਹ ਕਰਦੇ ਹੁੰਦੇ, ਉਹ ਲਿਪਦੇ ਪੋਚਦੇ, ਹਾਏ ਰੱਬਾ।
ਅੱਗੇ ਤਾਂ ਕੱਚੇ ਘਰਾਂ ਵਿੱਚ ਜਦੋਂ ਲਿਪਦੀਆਂ
ਜਾਣ ਲੱਗ ਗਿਆ ਤੇ ਉਹ ਜਿਵੇਂ ਹੁਣ ਮੀਂਹ ਪੈ ਗਿਆ, ਹੁਣ ਲੋਕਾਂ ਨੇ ਆਪਦੇ ਫਟਾਫਟ ਚਾਰ ਕੁ ਕੱਪੜੇ ਜਿਹੇ ਲਾ ਕੇ ਅੰਦਰ ਹੋ ਜਾਂਦੇ ਆ ਹਨਾ। ਉਦੋਂ ਮਤਲਬ ਕੋਠਿਆਂ ਤੇ ਚੜ੍ਹਦੇ, ਹਾਏ ਉੱਥੋਂ ਚੋਂ ਗਿਆ, ਉੱਥੋਂ ਜੇ ਛੱਤ ਚੋਂ ਗਈ।
ਮੀਂਹ ਵਾਲਾ ਸਮਾਂ ਤਾਂ ਕੋਠੇ ਦੀ ਟੱਪ ਜਾਂਦਾ ਹੁੰਦਾ
ਹਾਂ, ਕੋਈ ਮਿੱਟੀ ਪਾਈ ਜਾਂਦਾ ਹਨਾ, ਵੀ ਉੱਥੇ ਜਾਣ ਲੱਗ ਗਏ।
ਪਾ ਕੇ ਤਾਂ ਲੈ ਕੇ
ਇੱਟ ਬੱਲੇ ਦੀਆਂ ਛੱਤਾਂ ਹੁੰਦੀਆਂ ਸੀਗੀਆਂ ਮਤਲਬ।
ਉਹ ਚੀਜ਼ ਬਹੁਤ ਵਧੀਆ ਲੱਗਦੀ। ਪਹਿਲਾਂ ਦੀਆਂ ਬੁੜੀਆਂ ਨਾ ਮੋਰਨੀਆਂ ਬਣਾਇਆ ਕਰਦੀਆਂ ਕੰਧਾਂ ਤੇ। ਕੰਧਾਂ ਤੇ ਮੋਰਨੀਆਂ ਬਣਾਇਆ ਕਰਦੇ, ਮੇਰੀ ਮਾਂ ਵੀ ਬਣਾਇਆ ਕਰਦੀ।
ਕੰਦੋਲੀਆਂ ਤੇ ਵੀ, ਕੰਦੋਲੀਆਂ ਤੇ ਸਜਾਵਟ ਵਾਲੀਆਂ ਹੁੰਦੀਆਂ ਸੀਗੀਆਂ ਹਨਾ।
ਹਾਂ, ਬਣਦੀਆਂ
ਚਲ ਆ ਜਾਓ, ਭੇਜੋ ਜੋਗੀ ਆਣ ਤੁਸੀਂ ਕੋਈ।
ਚੁੱਲ੍ਹਿਆਂ ਮੂਹਰੇ ਸਮਾਨ ਚੱਕਦੀਆਂ ਸੀ ਅੱਗੇ ਬੁੜੀਆਂ ਪਹਿਲਾਂ, ਚੁੱਲ੍ਹਿਆਂ ਦੇ ਮੂਹਰੇ।
ਚੁੱਲ੍ਹਾ
ਹੁਣ
ਅੱਗੇ ਦੀ ਕਹਿੰਦੇ ਨੀ ਹਾਰਾ ਢੱਕ ਦਿਓ, ਚੁੱਲ੍ਹਾ ਢੱਕ ਦਿਓ ਹਨਾ, ਉਹ ਚੀਜ਼ਾਂ ਹੁੰਦੀਆਂ ਸੀਗੀਆਂ। ਹੁਣ ਤਾਂ ਬਈ ਪੱਕੇ ਘਰ ਆ।
ਹੁਣ ਤਾਂ ਗਿਆ।
ਹੁਣ ਤਾਂ ਜੇ ਥੋੜਾ ਜਿਹਾ ਵੀ ਕਿਤੇ ਚਾਨਣ ਵਾਸਤੇ ਕਿਸੇ ਨੇ ਥਾਂ ਰੱਖਿਆ, ਉਹਦੇ ਤੇ ਵੀ ਉਹ ਪਾ ਕੇ ਜਾਲ ਜਾਂ ਫਾਈਬਰ ਪਾ ਦਿੰਦੇ ਆ ਵੀ ਕਿਤੇ ਕਣੀ ਦਿਖ ਨਾ ਜਾਵੇ। ਅੱਧਿਆਂ ਨੂੰ ਤਾਂ ਅੰਦਰ ਪੈਣ ਨੂੰ ਮੀਂਹ ਦਾ ਪਤਾ ਹੀ ਨਹੀਂ ਲੱਗਦਾ, ਸਵੇਰੇ ਪਤਾ ਲੱਗਦਾ ਵੀ ਗਲੀ ਗਿੱਲੀ ਹੋਈ ਪਈ ਬਈ ਮੀਂਹ ਪੈਂਦਾ ਹਨਾ।
ਫੇਰ ਪਤਾ ਲੱਗਦਾ ਹੈ।
ਕਿਵੇਂ?
ਮੋਟੀਆਂ ਮੋਟੀਆਂ ਕਣੀਆਂ, ਕਾਲੇ ਕਾਲੇ ਬੱਦਲ।
ਚੱਲੇ ਤੁਸੀਂ? ਬਾਏ। ਸਾਡੀ ਮਨਪ੍ਰੀਤ ਭੈਣ ਚੱਲੀ ਆ, ਸ਼ੂਟ ਖਤਮ ਹੋ ਗਿਆ।
ਹੈ ਹਾਂ ਬਾਈ, ਮੀਂਹ ਬਹੁਤ ਆ ਗਿਆ ਬਾਹਰ।
ਗੱਡੀ ਕਿੱਥੇ ਆ? ਤੇ ਸਾਡੀ ਕੁੜੀ ਹੁਣ ਇਹੋ ਜਿਹੇ ਮੌਸਮ ਇਹੋ ਜਿਹੇ ਮੌਸਮ 'ਚ ਸਾਡੀ ਕੁੜੀ ਚੱਲੀ ਆ ਹਨਾ।
ਬੱਦਲ ਬਹੁਤ ਹੈ। ਚੱਲਦੇ ਆ ਚੰਗਾ ਬਈ।
ਸਾਰੇ ਜਾਣੇ।
ਓਕੇ ਓਕੇ, ਕੋਈ ਓਕੇ ਵੀਰੇ, ਫਿਰ ਕੀ ਗੱਲ ਆ।
ਠੀਕ ਹੈ ਵੀਰੇ।
ਆਹ ਸੱਚੀ ਗੱਲਾਂ ਭੁੱਲ ਗਈ।
ਇੱਕ ਚੀਜ਼ ਹੁੰਦੀ ਹੁੰਦੀ ਆ, ਉਹ ਪੁੱਤ ਤੂੰ ਵਿੱਚ ਆਉਣਾ ਬਲੌਗ ਦੇ, ਇੱਧਰ ਆ, ਇੱਧਰ ਆ ਜਾ।
ਹਾਂ, ਅੱਜ
ਤੁਸੀਂ ਤਾਂ ਆ ਜਾਓ। પણ ਇੱਕ ਚੀਜ਼ ਹੁੰਦੀ ਹੁੰਦੀ ਆ ਨਾ, ਜਦੋਂ ਸਾਰੇ ਜਾਣੇ ਜਾਣ ਜੇ ਲੱਗਦੇ ਆ।
ਹਾਂ।
ਹੈਂ, ਕਿੰਨਾ ਕੁ ਟਾਈਮ ਉਦਾਸ ਰਹਿੰਦੀ ਆ ਤੂੰ?
ਮੇਰਾ ਸੱਚੀ ਮਾਰੋ ਜੀ ਜਿਹਾ ਲੱਗਦਾ ਹੁੰਦਾ ਕਿਉਂਕਿ ਸਾਰੇ ਦਿਨ ਵਧੀਆ ਖੁਸ਼ ਜਿਹਾ ਮਾਹੌਲ ਹੁੰਦਾ ਹਨਾ, ਤੇ ਵਧੀਆ ਲੱਗਦਾ ਹੁੰਦਾ ਜਦੋਂ ਸਾਰੇ ਵਗ ਜਾਂਦੇ ਆ, ਫਿਰ ਇੱਕਦਮ ਫਿਰ ਮੈਂ ਇਕੱਲੀ ਜੀ ਰਹਿ ਜਾਂਦੀ ਆ ਚੁੱਪ ਚੁੱਪ ਜੇ। ਫਿਰ ਹੌਲੀ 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 ਚਲੋ ਹੋ ਜੇ ਹੋ ਜਾਂਦੇ ਆ।
ਬਹੁਤ।
ਮੀਂਹ ਆ ਗਿਆ ਵੀ, ਅੰਦਰ ਜਾਓ ਬੱਚਾ।